मेरे सतगुरु ने मुझको उतनी तो मेरी औकात नहीं है। ये तो कर्म है मेरे सतगुरु रविदास जी का, ये तो कर्म है मेरे सतगुरु सर्व।
ਮੈਂ ਟੋਲ ਟੋਲ ਵੇਖੀ ਦੁਨੀਆ,
ਮੈਂ ਟੋਲ ਟੋਲ ਜੀ ਵੇਖੀ ਦੁਨੀਆ
ਜੀ।
ਮੇਰੇ ਸਤਿਗੁਰ ਜਿਹਾ ਨਾ ਕੋਈ, ਮੈਂ ਟੋਲ ਟੋਲ ਵੇਖੇ ਦੁਨੀਆ।
ਮੇਰੇ ਸਤਿਗੁਰ ਜਿਹਾ ਨਾ ਕੋਈ, ਮੈਂ ਟੋਲ ਟੋਲ ਵੇਖੀ ਦੁਨੀਆ। ਮੇਰੇ ਸਤਿਗੁਰ ਜਿਹਾ।
ਹੋਰ ਨਾ ਹੋਣਾ ਏ।
ਉਹਦੇ ਜਿਹਾ ਕੋਈ ਹੋਰ ਨਾ ਹੋਣਾ ਏ।
ਉਹਦੇ ਜਿਹਾ ਕੋਈ ਹੋਰ ਨਾ ਹੋਣਾ ਏ।
ਉਹਦੇ ਜਿਹਾ ਕੋਈ ਹੋਰ ਨਾ ਹੋਣਾ ਏ।
ਸਤਿਗੁਰ ਮੇਰਾ ਸਾਰੀ ਦੁਨੀਆ ਕੋਈ, ਟੋਲ ਟੋਲ ਵੇਖੇ ਦੁਨੀਆ, ਮੇਰੇ ਸਤਿਗੁਰ ਜਿਹਾ ਨਾ ਕੋਈ, ਮੈਂ ਟੋਲ ਟੋਲ ਵੇਖੇ ਦੁਨੀਆ।
ਕੀ ਦੁਨੀਆ, ਮੇਰੇ ਸਤਿਗੁਰ ਜਿਹਾ ਨਾ ਕੋਈ, ਟੋਲ ਟੋਲ ਦੇਖੀ ਦੁਨੀਆ, ਦੇਖੀ ਦੁਨੀਆ, ਟੋਲ ਟੋਲ ਜੀ ਦੇਖੀ ਦੁਨੀਆ।
ਮੇਰੇ ਸਤ ਮੈਂ ਟੋਲ ਟੋਲ ਜੀ ਵੇਖੀ ਦੁਨੀਆ, ਟੋਲ ਟੋਲ ਜੀ ਵੇਖੀ ਦੁਨੀਆ।
ਸੋ ਜਿਨ੍ਹਾਂ ਨੂੰ ਸਮਾਜ ਪ੍ਰਤੀ ਪਿਆਰ ਹੁੰਦਾ ਹੈ, ਸਮਾਜ ਪ੍ਰਤੀ ਸਮਾਜ ਲਈ ਖੜਦੇ ਨੇ ਤੇ ਉਹ ਸਮਾਜ ਲਈ ਦੁੱਖ ਸੁੱਖ ਦੇ ਵਿੱਚ ਮੋਢਾ ਮੋਢੇ ਨਾਲ ਮੋਢਾ ਲਾਉਂਦੇ ਨੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਨ ਰਹਿਬਰ ਸਤਿਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਦੇ ਮਿਸ਼ਨ ਦੀ ਗੱਲ ਚੱਲਦੀ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਮਿਸ਼ਨ ਦੀ ਗੱਲ ਚੱਲਦੀ ਹੈ। ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਜੀ ਦਾ ਦਰਬਾਰ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਜਦ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਜਲੰਧਰ ਦੀ ਧਰਤੀ ਤੇ ਆਏ ਤਾਂ ਸਤਿਗੁਰ ਸਵਾਮੀ ਸਰਵਣਦਾਸ ਮਹਾਰਾਜ ਜੀ ਕਿਸੇ ਕਾਰਨਾਂ ਕਰਕੇ ਉਹਨਾਂ ਨੂੰ ਨਹੀਂ ਮਿਲ ਸਕੇ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਸਵਾਮੀ ਸਰਵਣਦਾਸ ਜੀ ਮਹਾਰਾਜ ਜੀ ਨੇ ਇੱਕ ਚਿੱਠੀ ਲਿਖੀ। ਚਿੱਠੀ ਦੇ ਵਿੱਚ ਲਿਖਿਆ ਕਿ ਮੇਰੀ ਕੌਮ ਦੇ ਸ਼ੇਰਾ, ਇਸੇ ਤਰ੍ਹਾਂ ਹੀ ਤੂੰ ਡਟਿਆ ਰਹੀਂ, ਇੱਕ ਦਿਨ ਤੇਰੀ ਕੌਮ, ਤੇਰਾ ਸਮਾਜ, ਜਿਨ੍ਹਾਂ ਲੋਕਾਂ ਲਈ ਤੂੰ ਕੰਮ ਕਰ ਰਿਹਾ, ਉਹ ਤੇਰੇ ਕਦਮ ਜਿਹੜੇ ਆ ਉਹ ਚੁੰਮਣਗੇ। ਤੇ ਗੁਰੂ ਪਿਆਰੀ
ਸਤਿਗੁਰ ਜਿਹਾ ਨਾ ਕੋਈ, ਮੈਂ ਟੋਲ ਟੋਲ ਦੇਖੀ ਦੁਨੀਆ।
ਬਹਿ ਗਈਆਂ ਮੈਂ ਤਾਂ ਦੁਬਾਰਾ ਉਹਦਾ ਮੱਲ ਕੇ।
ਬਹਿ ਗਈਆਂ ਮੈਂ ਦੁਆਰਾ ਉਹਦਾ ਮੱਲ ਕੇ।
ਪਿਆਰ ਦੇ ਟੋਲ ਟੋਲ ਵੇਖੇ ਦੁਨੀਆ, ਪਿਆਰ ਦੇ ਮੈਂ ਟੋਲ ਟੋਲ ਵੇਖੇ ਦੁਨੀਆ, ਕੋਈ ਮੈਂ ਟੋਲ ਟੋਲ ਵੇਖੇ ਦੁਨੀਆ।
ਮੇਰੇ ਸਤਿਗੁਰ ਜਿਹਾ ਨਾ ਕੋਈ।
ਅੱਜ ਜੋ ਮਹਾਨ ਸੰਤ ਸੰਮੇਲਨ ਹੋਣ ਜਾ ਰਿਹਾ ਹੈ ਪਿੰਡ ਤਲਵੰਡੀ ਅਰਾਈਆਂ ਵਿੱਚ, ਔਰ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ
ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਮਹਾਨ ਸੰਤ ਸੰਮੇਲਨ ਰਵਿਦਾਸੀਆ ਧਰਮ ਦੇ ਧਰਮਗੁਰੂ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਦੀ ਰਹਿਨੁਮਾਈ ਹੇਠ ਪਿੰਡ ਤਲਵੰਡੀ ਅਰਾਈਆਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਹੋ ਰਿਹਾ ਔਰ ਇੱਥੇ ਦੀ ਗ੍ਰਾਮ ਪੰਚਾਇਤ ਔਰ ਜਿਹੜੀ ਨਗਰ ਦੀ ਕਮੇਟੀ ਆ, ਸੰਤ ਸੰਮੇਲਨ ਕਮੇਟੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਬੁੱਤ ਲਗਾਇਆ ਗਿਆ ਔਰ ਜਿਹੜਾ ਅੱਜ ਦਾ ਮਹਾਨ ਸੰਤ ਸੰਮੇਲਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਦੀ ਰਹਿਨੁਮਾਈ ਹੋ ਰਿਹਾ, ਰਵਿਦਾਸੀਆ ਸਮਾਜ ਨੂੰ ਸਮਰਪਿਤ ਹੋ ਰਿਹਾ ਔਰ ਰਵਿਦਾਸੀਆ ਸਮਾਜ ਨੂੰ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨਾਲ ਜੋੜਨ ਦਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ।
ਜਿਹੜੀ ਸੰਗਤ ਆਈ ਹੈ ਦੂਰੋਂ ਵਾਸਤੇ, ਉਹਨਾਂ ਵਾਸਤੇ ਕੀ ਉਪਰਾਲੇ ਕੀਤੇ ਗਏ?
ਜਿਹੜੀ ਸੰਗਤ ਦੂਰੋਂ ਦੁਰੇਡਿਓਂ ਆਈ ਆ, ਉਹਨਾਂ ਵਾਸਤੇ ਚਾਹ ਪਾਣੀ ਦਾ ਅਰੇਂਜਮੈਂਟ ਕੀਤਾ ਹੈ, ਲੰਗਰ ਦਾ ਅਰੇਂਜਮੈਂਟ ਕੀਤਾ ਆ ਔਰ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਸਾਰੀ ਸੰਗਤ ਖੁਸ਼ੀਆਂ ਪ੍ਰਾਪਤ ਕਰ ਰਹੀ ਹੈ।
ਐਨ ਆਰ I ਵੀਰਾਂ ਦਾ ਕਿੰਨਾ ਕੁ ਨਾਲ ਸਹਿਯੋਗ ਹੈ?
ਸਾਰੇ ਹੀ ਐਨ ਆਰ I ਵੀਰਾਂ ਦਾ, ਪਿੰਡ ਦੀਆਂ ਸੰਗਤਾਂ ਦਾ, ਸਮੂਹ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬੜਾ ਸਹਿਯੋਗ ਹੈ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ?
ਅੱਜ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਜ਼ਿਆਦਾ ਤੋਂ ਜ਼ਿਆਦਾ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ ਔਰ ਨਸ਼ਿਆਂ ਤੋਂ ਰਹਿਤ ਰਹਿਣਾ ਚਾਹੀਦਾ ਹੈ। ਇਹੀ ਜਿਹੜਾ ਸਾਡਾ ਮੈਸੇਜ ਆ ਔਰ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜਿਹੜਾ ਬੇਗਮਪੁਰ ਦਾ ਸੁਪਨਾ ਤਾਂ ਹੀ ਸਾਕਾਰ ਹੋ ਸਕਦਾ ਆ ਜੇ ਅਸੀਂ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਾਂਗੇ ਔਰ ਰਵਿਦਾਸੀਆ ਧਰਮ ਨੂੰ ਫੋਲੋ ਕਰਾਂਗੇ।
ਜੈ ਭੀਮ,
ਜੈ ਗੁਰਦੇਵ, ਜੈ ਗੁਰਦੇਵ, ਜੋ ਬੋਲੇ ਸੋ ਨਿਰਭੈ। ਗੁਰੂ ਪਿਆਰੀ ਸਤਸੰਗਤ ਜੀਓ।
ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਪਿੰਡ ਦੇ ਨਗਰ ਦੇ ਬਹੁਤ ਧੰਨਵਾਦ ਆ ਜੋ ਕਿ ਸਾਡੇ ਪਿੰਡ ਸੰਤ ਸੰਮੇਲਨ ਮਹਾਨ ਨਗਰ ਕੀਰਤਨ ਜੋ ਕਿ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜੋ ਕਿ ਮੌਜੂਦਾ ਸਰਪੰਚ ਪਰਮਜੀਤ ਲਾਲ ਰਾਜੂ ਜੀ, ਅਸੀਂ ਬਹੁਤ ਧੰਨਵਾਦ ਨਗਰ ਪੰਚਾਇਤ ਦਾ ਕਰਦੇ ਹਾਂ ਕਿ ਪਿੰਡ ਵਿੱਚ ਜੋ ਕੀਰਤਨ ਦਰਬਾਰ ਹੋਇਆ ਹੈ। ਬਹੁਤ ਖੁਸ਼ੀਆਂ ਵਾਲਾ ਦਿਨ ਹੈ ਅੱਜ, ਬਹੁਤ ਭਾਗਾਂ ਵਾਲਾ ਦਿਨ ਹੈ। ਅਸੀਂ ਪੂਰੇ ਨਗਰ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਗੁਰਦੁਆਰੇ ਕਮੇਟੀ ਵੱਲੋਂ ਬਹੁਤ ਦਿਲੋਂ ਧੰਨਵਾਦ ਅਸੀਂ ਕਰਦੇ ਇਹਨਾਂ ਦਾ। ਜੈ ਗੁਰਦੇਵ, ਧੰਨ ਗੁਰਦੇਵ।
ਮੈਂ ਸਰਪੰਚ ਪਰਮਜੀਤ, ਪਿੰਡ ਤਲਵੰਡੀ ਅਰਾਈਆਂ ਵਿੱਚ ਸੰਤ ਸੰਮੇਲਨ ਹੋ ਰਿਹਾ ਹੈ। ਸਾਰੇ ਨਗਰ ਵਾਸੀਆਂ ਨੂੰ ਸੰਤ ਸੰਮੇਲਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸਾਰਿਆਂ ਨੂੰ ਜੀ ਆਇਆਂ। ਮੇਰੇ ਪਿੰਡ ਦਾ ਬਹੁਤ ਬਹੁਤ ਸਹਿਯੋਗ ਹੈ ਸਾਰਿਆਂ ਦਾ ਔਰ ਐਨ ਆਰ I ਵੀਰਾਂ ਦਾ ਵੀ ਬਹੁਤ ਬਹੁਤ ਸਹਿਯੋਗ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਇਹ ਜੀਵਨ ਬਹੁਤ।